ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਸੀਗਾ 26 ਤਰੀਕ ਨੂੰ ਮੁਕੇਰੀਆਂ ਮਿੱਲ ਦੇ ਅੱਗੇ ਧਰਨਾ ਦੇਣ ਦਾ। ਸੋ ਲੋਕ ਇਨਸਾਫ ਮੋਰਚਾ ਪੰਜਾਬ ਦੇ ਪ੍ਰਧਾਨ ਸੋਨੂੰ ਔਲਖ ਜੀ ਆਪਣਾ ਵੱਡਾ ਕਾਫਲਾ ਲੈ ਕੇ ਭੈਣੀ ਮੀਆਂ ਖਾਂ ਤੱਕ ਪਹੁੰਚ ਚੁੱਕੇ ਨੇ, ਇੱਥੋਂ ਰਵਾਨਾ ਹੋਣ ਲੱਗੇ ਨੇ। ਸੋ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਕਿੱਡਾ ਕੁ ਵੱਡਾ ਕਾਫਲਾ ਲੈ ਕੇ ਜਿਹੜਾ ਤੁਸੀਂ ਇਸ ਟਾਈਮ ਜਾ ਰਹੇ ਹੋ?
ਦੇਖੋ ਜੀ, ਜਿਹੜਾ ਅੱਜ ਧਰਨਾ ਲੱਗਣ ਜਾ ਰਿਹਾ ਆ, ਉਹਦੇ ਵਿੱਚ ਜਿਹੜਾ ਕਿਸਾਨਾਂ ਦੇ ਨਾਲ ਸਰਕਾਰ ਨੇ ਧੋਖਾ ਕੀਤਾ ਆ। ਕੱਲ੍ਹ ਜੇ ਰੇਟ ਵੀ ਵਧਾਇਆ ਆ ਤੇ ਰੇਟ ਵਧਾ ਕੇ ਜਿਹੜਾ ਵੀ ਜਿੰਨੀ ਵੀ ਵੈਰਾਈਟੀ ਜਿਹੜੀ ਆ ਉਹਨੂੰ ਸਾਰੀ ਨੂੰ ਮਿੱਡ ਵਿੱਚ ਕਰਕੇ ਤੇ ਰੇਟ ਜਿਹੜਾ ਉਹ 391 ਰੁਪਈਆ ਰਿਹਾ। ਉਹ ਵੈਰਾਈਟੀ ਦਾ ਰੇਟ ਵਧਾਇਆ ਜਿਹੜੀ ਕਿ ਵੈਰਾਈਟੀ ਬਹੁਤ ਹੀ ਘੱਟ, ਮਾਤਰ 1-2% ਲੱਗੀ ਆ। ਇਹ ਕੱਲ੍ਹ ਦਾ ਇੱਕ ਫਿਰ ਨਵਾਂ ਧੋਖਾ ਕੀਤਾ ਆ। ਇਹਦੇ ਖਿਲਾਫ ਸਾਰੇ ਜਿਹੜੇ ਕਿਸਾਨ ਆ ਉਹਨਾਂ ਨੂੰ ਲਾਮਬੱਧ ਕੀਤਾ ਆ ਤੇ ਅੱਜ ਤਗੜੇ ਤਰੀਕੇ ਦੇ ਨਾਲ ਮੁਕੇਰੀਆਂ ਵਿਖੇ ਧਰਨਾ ਲੱਗੂਗਾ।
ਇਹ ਜਿਹੜੀ ਸਾਜ਼ਿਸ਼ਾਂ ਕਿਸਾਨਾਂ ਦੇ ਨਾਲ ਰਚੀਆਂ ਜਾ ਰਹੀਆਂ ਨੇ, ਇਸ ਦਾ ਅਸਲੀ ਮਕਸਦ ਕੀ ਹੈਗਾ? ਕੀ ਲੱਗਦਾ ਕਿ ਸਰਕਾਰ ਦੇ ਵਿੱਚ ਕੋਈ ਨਾ ਕੋਈ ਕਮੀਆਂ ਜਾਂ ਕਮੀ ਕਿੱਥੇ ਰਹਿਣ ਡਈ ਹੈ?
ਸਰਕਾਰ ਜਿਹੜੀ ਹੈ ਇਹ ਕਿਸੇ ਨੂੰ ਵੀ ਕੋਈ ਨਿਆਂ ਨਹੀਂ ਦੇ ਰਹੀ। ਹੁਣ ਦੇਖੋ, ਸਾਡੇ ਜਿਹੜੇ ਭੋਲੇ ਕਿਸਾਨ ਆ ਇਹਨਾਂ ਨੂੰ ਤੇ ਇਹ ਹੈ ਕਿ ਕੱਲ੍ਹ 10 ਰੁਪਏ ਰੇਟ ਵਧਾਤਾ, ਨੋਟੀਫਿਕੇਸ਼ਨ ਕਰ ਦਿੱਤਾ। ਦੇਖੋ, ਜਿਹੜੀਆਂ ਮਿੱਲਾਂ ਪਹਿਲੀ ਨਵੰਬਰ ਤੋਂ ਜਾਂ ਨਵੰਬਰ ਦੇ ਪਹਿਲੇ ਹਫ਼ਤੇ ਚੱਲਣੀਆਂ ਸੀਗੀਆਂ, ਉਹ ਅੱਜ ਦਸੰਬਰ ਮਹੀਨਾ ਚੜ੍ਹ ਚੱਲਿਆ ਹੈ। ਕਿਸੇ ਨੇ 2 ਤਰੀਕ ਦਾ ਅਨਾਉਂਸ ਕੀਤਾ ਦਸੰਬਰ ਦਾ, ਕਿਸੇ ਨੇ 1 ਦਾ ਕੀਤਾ ਹੈ। ਤੇ ਜੇ ਅਨਾਉਂਸ ਵੀ ਕੀਤਾ ਹੈ ਤੇ ਉਹਦੇ ਵਿੱਚ ਵੀ ਬੜੀ ਗੜਬੜੀ ਹੈ। ਰੇਟ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਹਾਂ, ਜਿੰਨੇ ਵੀ ਗੰਨੇ ਦੀ ਕਾਸ਼ਤ ਜਿਹੜੀ ਹੋਈ ਆ ਉਹਨੂੰ ਮਿੱਡ ਵਿੱਚ ਰੱਖ ਕੇ ਤੇ ਕਿਸਾਨਾਂ ਨਾਲ ਧੋਖਾ ਕੀਤਾ ਹੈ।
ਕਿੰਨੀਆਂ ਜਥੇਬੰਦੀਆਂ ਜਿਹੜੀਆਂ ਹੁਣ ਤੁਹਾਡੇ ਨਾਲ ਸਮਰਥਨ ਦੇ ਕੇ ਜਿਹੜੀਆਂ ਉੱਥੇ ਮੁਕੇਰੀਆਂ ਮਿੱਲ ਅੱਗੇ ਪਹੁੰਚ ਰਹੀਆਂ?
ਦੇਖੋ, ਇਹ ਸਾਡਾ ਚਾਰ ਜਥੇਬੰਦੀਆਂ ਦਾ ਇਹ ਸਾਂਝਾ ਪ੍ਰੋਗਰਾਮ ਸੀਗਾ। ਉਹਦੇ ਵਿੱਚ ਬਹੁਤ ਭਾਰੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਉਹ ਪਹੁੰਚਣਗੇ ਤੇ ਆਪਣੀ ਗੱਲ ਜਿਹੜੀ ਤਕੜੇ ਤਰੀਕੇ ਦੇ ਨਾਲ ਸਰਕਾਰ ਸਾਹਮਣੇ ਪੇਸ਼ ਕੀਤੀ ਜਾਊਗੀ।
ਜਿਹੜੇ ਲੋਕ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਇਹ ਤਾਂ ਕਹਿਣਾ ਹੈ ਕਿ ਵੇਖੋ, ਪਹਿਲਾਂ ਵੀ ਝੋਨਾ ਅਸੀਂ ਵੇਚਿਆ ਤੇ ਉਹਦੇ ਵਿੱਚ ਬੜੀ ਭਾਰੀ ਲੁੱਟ ਹੋਈ ਹੈ। ਦੇਖੋ, ਜਿੰਨੀ ਵੀ ਜਿਹੜੀ ਸਾਡੀ ਆਮਦਨ ਸੀਗੀ ਉਹ ਤੇ ਜਿਹੜੀ ਸ਼ਾਹੂਕਾਰਾਂ ਨੇ ਲੁੱਟ ਲਈ ਹੈ। ਕਿਸੇ ਨੂੰ 300 ਰੁਪਏ ਦਾ ਕੱਟ, ਕਿਸੇ ਨੂੰ 250 ਦਾ ਕੱਟ। ਤੇ ਮੈਂ ਕਹਿੰਦਾ ਵੀ ਘਰ ਬੈਠ ਕੇ ਨਾ ਰਹੋ, ਘਰ ਬੈਠਿਆਂ ਕੁਛ ਨਹੀਂ ਹੋਣਾ, ਆਓ ਮੈਦਾਨ ਦੇ ਵਿੱਚ। ਜੇ ਕੋਈ ਐਜੀਟੇਸ਼ਨ ਹੋਣ ਲੱਗੀ ਹੈ, ਜੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਹੋਣ ਲੱਗਾ ਆ, ਜਿਹੜੇ ਘਰ ਬੈਠੇ ਵੀਰ ਆ ਉਹ ਤਕੜੇ ਤਰੀਕੇ ਦੇ ਨਾਲ ਬਾਹਰ ਆਉਣ ਤੇ ਸਾਡਾ ਸਹਿਯੋਗ ਕਰਨ।
ਬਹੁਤ ਵੱਡੇ ਕਾਫਲੇ ਤਹਿਤ ਜਿਹੜਾ ਅੱਜ ਮੁਕੇਰੀਆਂ ਨੂੰ ਚਾਲੇ ਪਾ ਦਿੱਤੇ ਨੇ। ਸੋ ਸਾਡੇ ਨਾਲ ਹੋਰ ਵੀ ਵੀਰ ਮੌਜੂਦ ਨੇ। ਸੋ ਪ੍ਰਧਾਨ ਜੀ, ਕੀ ਲੱਗਦਾ ਕਿ ਸਰਕਾਰ ਰੇਟ ਵਧਾਉਣ ਦੇ ਵਿੱਚ ਸਫਲ ਹੋ ਸਕਦੀ ਕਿ ਨਹੀਂ ਹੋਰ?
ਨਹੀਂ ਜੀ, ਵੇਖੋ ਜੀ, ਅਸੀਂ ਤਾਂ ਮੰਨਦੇ ਹਾਂ ਕਿ ਸਰਕਾਰ ਜੇ ਸਫਲ ਹੋਣਾ ਹੁੰਦਾ ਤੇ ਇਹ 10 ਰੁਪਏ ਜਿਹੜਾ ਇਹ ਤਰੀਕੇ ਨਾਲ ਵਧਾਉਂਦੇ। ਇਹਨਾਂ ਜਿਹੜਾ ਭਾਅ 10 ਰੁਪਏ ਅਨਾਉਂਸ ਕੀਤਾ ਵਾ, ਉਹਦੇ ਵਿੱਚੋਂ ਵੀ ਜਿਹੜੀ ਵੈਰਾਈਟੀ ਆ 90% ਤੋਂ ਵੱਧ ਜਿਹੜੀ ਆ ਉਹ 238 ਲੋਕਾਂ ਕੋਲ ਜਾਂ ਮੂਢਾ ਹੈਗਾ ਤੇ ਜਾਂ ਬੀਜਵਾ ਹੈਗਾ।
ਉਹਦਾ ਇਹਨਾਂ ਨੇ 10 ਰੁਪਏ ਜਿਹੜਾ ਵਾ ਰੇਟ ਘੱਟ ਕਰਤਾ ਵਾ ਤੇ ਜਿਹੜੀ ਵੈਰਾਈਟੀਆਂ ਜਿਹੜੀਆਂ ਦੋ ਚਾਰ ਇਹਨਾਂ ਨੇ 10 ਰੁਪਏ ਅਰਲੀ 'ਚ ਕੀਤੀਆਂ ਵਾ, ਉਹ 1 ਜਾਂ 2% ਲੱਗੀਆਂ। ਇਹ ਤੋਂ ਬਾਅਦ ਪਹਿਲਾਂ ਪਿਛਲੇ ਸਾਲ ਮਿੱਲ ਵਾਲਿਆਂ ਨੇ ਨਹੀਂ, ਆਪ ਹੀ ਨਹੀਂ ਲੱਗਣ ਦਿੱਤੀਆਂ। 95 ਵੈਰਾਈਟੀ ਜਿਹੜੀ ਆ ਮਿੱਲ ਵਾਲਿਆਂ ਨੇ ਰਿਜੈਕਟ ਕੀਤੀ ਸੀ। ਇਸ ਵਾਰੀ ਉਹਨੂੰ ਹੁਣ ਜਿਹੜੀ ਲੱਗੀ ਨਹੀਂ, ਉਹਨੂੰ ਆਣ ਕੇ ਨਾਲ ਅਰਲੀ 'ਚ ਲੈਣ ਦਾ ਵਾ, ਜਦ ਕਿ ਸਰਾਸਰ ਜ਼ਿਮੀਂਦਾਰਾਂ ਨਾਲ ਧੋਖਾ ਵਾ। ਦੂਜੀ ਗੱਲ ਅਸੀਂ ਇਹ ਵੀ ਕਹਿੰਦੇ ਆ ਕਿ ਜ਼ਿਮੀਂਦਾਰਾਂ ਜਿਹੜੇ ਘਰ ਇਹ ਗੱਲ ਸੁਣ ਕੇ ਬਹਿ ਗਏ ਆ ਕਿ ਮਤਲਬ 10 ਰੁਪਏ ਭਾਅ ਵੱਧ ਗਿਆ ਵਾ, ਮਿੱਲ ਜਿਹੜੀ 1 ਜਾਂ 2 ਨੂੰ ਚੱਲੇਗੀ, ਇਹ ਸਰਾਸਰ ਧੋਖਾ ਵਾ। ਵੇਖੋ, ਮਿੱਲ ਤਾਂ ਭਾਵੇਂ 1 ਜਾਂ 2 ਨੂੰ ਚੱਲ ਪਏ, ਪਰ ਨਾ ਸਰਕਾਰ ਨੇ ਇਹ ਗੱਲ ਦਾ ਨੋਟੀਫਿਕੇਸ਼ਨ ਕੀਤਾ ਕਿ ਮਿੱਲਾਂ ਪੇਮੈਂਟ ਕਿੰਨੇ ਦਿਨਾਂ ਦੇ ਵਿੱਚ ਦੇਣਗੀਆਂ, ਤੇ ਨਾ ਹੀ ਮਿੱਲਾਂ ਵਾਲਿਆਂ ਨੇ ਇਹ ਗੱਲ ਦਾ ਕੋਈ ਜ਼ਿਮੀਂਦਾਰਾਂ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਪੇਮੈਂਟ ਕਿੰਨੇ ਦਿਨਾਂ ਬਾਅਦ ਕਰਾਂਗੇ। ਸਾਨੂੰ ਇਹ ਨਹੀਂ ਅਜੇ ਤੱਕ ਮਿੱਲ ਵਾਲੇ ਕਲੀਅਰ ਪਾਉਣ ਡੇ ਕਿ ਅਸੀਂ 7 ਦਿਨਾਂ ਬਾਅਦ ਪੇਮੈਂਟ ਕਰਨੀ ਆ ਜਾਂ 14 ਦਿਨਾਂ ਬਾਅਦ ਕਰਨੀ ਆ। ਜਿਹੜੀ ਸਾਡੀ ਐਜੀਟੇਸ਼ਨ ਚੱਲ ਰਹੀ ਆ, ਜਿਹਦੇ ਅੱਜ ਅਸੀਂ ਭਰਵੀਂ ਮਾਤਰਾ ਵਿੱਚ ਸਾਰੇ ਜ਼ਿਮੀਂਦਾਰ ਇਕੱਠੇ ਹੋ ਕੇ ਜਾ ਰਹੇ ਆ, ਸਾਡਾ ਮੇਨ ਮਕਸਦ ਇਹ ਆ ਕਿ ਜਿਹੜੀ ਸਾਡੀ ਪੇਮੈਂਟ ਵਾ ਉਹਨੂੰ ਸੱਤਵੇਂ ਦਿਨ ਦੇ ਵਿੱਚ ਰੈਗੂਲਰ ਕੀਤਾ ਜਾਵੇ। ਇਹ ਇੱਕ ਸਾਲ ਦੀ ਗੰਨੇ ਦੀ ਫਸਲ ਵਾ ਜਿਹਨੂੰ ਬੜੀ ਮੁਸ਼ਕਲ ਨਾਲ ਜ਼ਿਮੀਂਦਾਰਾਂ ਨੇ ਪਾਲਿਆ ਵਾ। ਸਾਡੀ ਸਰਕਾਰ ਕੋਲ ਵੀ ਇਹ ਮੰਗ ਆ, ਸਰਕਾਰ ਜੇ ਚਾਹੁੰਦੀ ਆ ਕਿ ਲੋਕ ਇਹ ਐਜੀਟੇਸ਼ਨ ਨਾ ਕਰਨ, ਉਹ ਮਿੱਲਾਂ ਦੇ ਵੀ ਇਹ ਜ਼ੋਰ ਦੇਵੇ ਕਿ ਇਹ ਜਿਹੜੀ ਪੇਮੈਂਟ ਆ ਗੰਨੇ ਦੀ ਸੱਤਵੇਂ ਦਿਨ ਯਕੀਨੀ ਬਣਾਈ ਜਾਵੇ।
ਕਿਉਂਕਿ ਸਰਕਾਰੀ ਜਿਹੜੇ ਮਾਹਿਰ ਨੇ, ਖੇਤੀਬਾੜੀ ਮਾਹਿਰ ਨੇ, ਉਹਨਾਂ ਵੱਲੋਂ ਜਿਹੜਾ 470 ਰੁਪਏ ਰੇਟ ਦਾ ਖਰਚਾ ਹੀ ਖਰਚਾ ਦੱਸਿਆ ਜਾਂਦਾ ਆ, ਔਰ ਤੁਹਾਡੀ ਜਥੇਬੰਦੀ ਵੱਲੋਂ ਕੀ ਮੰਗ ਆ ਕਿ ਗੰਨੇ ਦਾ ਰੇਟ ਅਸਲੀ ਹੋਣਾ ਕੀ ਚਾਹੀਦਾ?
ਦੇਖੋ, ਅਸੀਂ ਤਾਂ ਕਹਿੰਦੇ 470 ਰੁਪਏ ਵੀ ਜੇ ਸਾਡੇ ਹਿਸਾਬ ਨਾਲ, ਜਿੱਦਾਂ ਅਸੀਂ ਮਤਲਬ ਪ੍ਰੈਕਟੀਕਲ ਕੰਮ ਕਰਦੇ ਆ, ਜੇ ਸਾਡੇ ਹਿਸਾਬ ਨਾਲ ਲਾਇਆ ਜਾਵੇ, ਮਾਹਿਰ ਵੀ ਬਹੁਤ ਵਧੀਆ ਗੱਲ ਆ ਕਿ ਵਧੀਆ ਉਹਨਾਂ ਨੇ ਵਧੀਆ ਰੱਖਿਆ ਵਾ ਕਿ 470 ਰੁਪਏ ਹੋਣਾ ਚਾਹੀਦਾ ਵਾ। ਪਰ ਜਿੱਦਾਂ ਜ਼ਿਮੀਂਦਾਰ ਫਸਲ ਪਾਲਦਾ ਵਾ, ਜਿਸ ਤਰੀਕੇ ਨਾਲ ਪਾਲਦਾ ਵਾ, ਉਹਨੂੰ ਪੁੱਛੋ, ਅਸੀਂ ਵੀ ਕਹਿੰਦੇ 500 ਰੁਪਏ ਤੋਂ ਭਾਅ ਵੱਧ ਹੋਣਾ ਚਾਹੀਦਾ ਵਾ। ਉਹਦਾ ਕਾਰਨ ਇਹ ਹੈ ਕਿ ਜ਼ਿਮੀਂਦਾਰ ਕੋਈ ਵੀ ਏਡਾ ਸ਼ਾਹੂਕਾਰ ਨਹੀਂ ਹੈਗਾ ਜਿਹੜਾ ਜੇਬ ਚੋਂ ਕੱਢ ਕੇ ਪੈਸੇ ਮਤਲਬ ਫਸਲ ਪਾਲਦਾ। ਹਰ ਜ਼ਿਮੀਂਦਾਰ ਦਾ ਜੇ ਉਹ ਵਿਆਜੀ ਪੈਸੇ ਚੁੱਕ ਕੇ ਫਸਲ ਪਾਲਦਾ, ਉਹਦਾ ਵਿਆਜ ਵੀ ਵਿੱਚ ਐਡ ਕਰੋ। ਜੇ ਉਹ ਮੋਟਰਸਾਈਕਲ ਦਾ ਤੇਲ ਰੋਜ਼ ਬਾਲਦਾ ਵਾ, ਲੇਬਰ ਨੂੰ ਨਗਦ ਪੈਸੇ ਦਿੰਦਾ ਵਾ, ਉਹ ਸਾਰਾ ਭਾਅ ਲਾਈਏ ਤਾਂ ਸਾਨੂੰ 500 ਰੁਪਏ ਵੀ ਗੰਨਾ ਵੇਚਿਆ ਵਾਰਾ ਨਹੀਂ ਖਾਂਦਾ।
ਕਿਤੇ ਨਾ ਕਿਤੇ ਕਿਸਾਨਾਂ ਦੇ ਵਿੱਚ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ ਕਿ ਜਿਹੜੀਆਂ ਵੈਰਾਈਟੀਆਂ ਪ੍ਰੈਕਟੀਕਲ ਤੌਰ ਤੇ ਗਰਾਊਂਡ ਤੇ ਹੈ ਹੀ ਨਹੀਂਗਾ, ਉਹਨਾਂ ਦਾ ਰੇਟ ਜਿਹੜਾ 10 ਰੁਪਏ ਵਧਾ ਦਿੱਤਾ ਗਿਆ ਵਾ। ਜਿਹੜਾ ਗੰਨਾ ਲੱਗਾ ਹੋਇਆ ਬੇਟ ਇਲਾਕੇ ਦੇ ਵਿੱਚ ਜਾਂ ਹੋਰ ਕਈਆਂ ਇਲਾਕਿਆਂ ਦੇ ਵਿੱਚ, ਉਸ ਨੂੰ ਕਿਸੇ ਨੂੰ ਮਿਡ ਦੇ ਵਿੱਚ ਕਰ ਦਿੱਤਾ ਗਿਆ ਔਰ ਬਹੁਤ ਹੀ ਧੋਖਾਧੜੀ ਦਾ ਜਿਹੜਾ ਕਿਸਾਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਸਰਕਾਰ ਦੇ ਉੱਪਰ। ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਸਰਕਾਰ ਇਹਨਾਂ ਦੀ ਕੋਈ ਗੱਲਬਾਤ ਸੁਣ ਸਕਦੀ ਹੈ ਜਾਂ ਉਹਨਾਂ ਤੱਕ ਗੱਲ ਇਹ ਵੱਧ ਤੋਂ ਵੱਧ ਸ਼ੇਅਰ ਕਰਕੇ ਪਹੁੰਚਾਓ ਕਿ ਜਿਹੜੀ ਹੈ ਕਿਸਾਨਾਂ ਦੇ ਵਿੱਚ ਕਿਤੇ ਨਾ ਕਿਤੇ ਨਾਰਾਜ਼ਗੀ ਜਿਹੜੀ ਹੈ ਨਜ਼ਰ ਆ ਰਹੀ ਹੈ। ਤੁਸੀਂ ਦੇਖ ਰਹੇ ਹੋ Punjab Di Awaz, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।